ਇਹ ਬਾਈਟਸ ਗੈਲਰੀ ਸਾਡਾ ਫਾਸਟ ਫੂਡ ਦਾ ਫਾਸਟ ਫੂਡ ਦਾ ਬਹੁਤ ਵਧੀਆ ਸਟੇਸ਼ਨ ਹੈ ਨਡਾਲੇ ਅੱਡੇ ਦੇ ਵਿੱਚ। ਅ, ਉੱਥੇ ਇੱਕ ਨਵੀਂ ਗੇਮ ਦਾ ਆਗਾਜ਼ ਹੋਇਆ ਹੈ। ਇੱਥੇ ਪੂਲ ਟੇਬਲ, ਜਿਹੜਾ ਸਮਰਸ ਦੇ ਵਿੱਚ ਮੈਂ ਸਮਝਦਾ ਸਭ ਤੋਂ ਵੱਡਾ ਐਂਟਰਟੇਨਮੈਂਟ ਸਾਬਤ ਹੋ ਸਕਦਾ ਲੋਕਾਂ ਵਾਸਤੇ, ਉਹ ਅੱਜ ਇੱਥੋਂ ਦੇ ਮਾਲਕ ਜਿਹੜੇ ਸਿਮਰਨਜੀਤ ਨੇ, ਉਹਨਾਂ ਨੇ ਲਾਇਆ ਹੈ ਲੋਕਾਂ ਵਾਸਤੇ। ਔਰ ਇਹ ਬਹੁਤ ਅੱਛੀ ਗੱਲ ਵੀ ਹੈ ਕਿਉਂਕਿ ਅਗਾਂਹ ਗਰਮੀਆਂ ਦਾ ਸੀਜ਼ਨ ਹੋਣਾ ਵਾ ਤੇ ਬਹੁਤ ਸਾਰੇ ਲੋਕ ਜਿਹੜੇ ਨੇ ਕਾਰੋਬਾਰ ਤੇ ਕਾਰੋਬਾਰ ਜਿਹੜੇ ਥੋੜੇ ਠੰਡੇ ਹੋ ਜਾਂਦੇ ਨੇ ਤੇ ਸਾਰੇ ਲੋਕ ਜ਼ਿਆਦਾਤਰ ਵਿਹਲੇ ਵੀ ਹੁੰਦੇ ਨੇ, ਤੇ ਮੈਂ ਉਹਨਾਂ ਨੂੰ ਵੀ ਇੱਕ ਨਿਮੰਤਰਣ ਦਿੰਦਾ ਵੀ ਇੱਥੇ ਆ ਕੇ ਪੂਲ ਟੇਬਲ ਖੇਡੋ, ਵਧੀਆ ਸਨੈਕਸ ਖਾਓ, ਕੌਫੀਆਂ ਪੀਓ, ਡਰਿੰਕ ਲਵੋ ਤੇ ਆਪਦੀ ਲਾਈਫ ਇੰਜੋਏ ਕਰੋ, ਆਪਦਾ ਡੇ ਇੰਜੋਏ ਕਰੋ। ਇਹ ਪੂਲ ਟੇਬਲ ਮੈਂ ਮੈਨੂੰ ਲੱਗਦਾ ਨਡਾਲੇ ਦੇ ਵਿੱਚ ਪਹਿਲਾਂ ਹੀ ਲੱਗਾ ਕਿਸੇ ਵੀ ਰੈਸਟੋਰੈਂਟ ਦੇ ਉੱਤੇ, ਕਿਸੇ ਵੀ ਕੈਫੇ ਦੇ ਉੱਤੇ, ਤੇ ਇਸ ਕਰਕੇ ਇਹ ਸਿਮਰਨਜੀਤ ਜੀ ਵਧਾਈ ਦੇ ਪਾਤਰ ਨੇ। ਅਹ ਨਡਾਲਾ ਅੱਡਾ ਦੇ ਵਿੱਚ ਬਾਈਟਸ ਗੈਲਰੀ ਤਾਂ ਆਪ ਸਭ ਨੂੰ ਪਤਾ ਹੈ, ਬਹੁਤ ਲੰਮੇ ਸਮੇਂ ਤੋਂ ਆਪਦੀ ਸੇਵਾ ਦੇ ਵਿੱਚ ਹਾਜ਼ਰ ਵਾ। ਬਹੁਤ ਅੱਛੇ ਖਾਣੇ ਲੋਕਾਂ ਨੂੰ ਪ੍ਰੋਵਾਈਡ ਕਰਾਉਂਦੇ ਨੇ, ਬਹੁਤ ਅੱਛੇ ਸਨੈਕਸ, ਬਹੁਤ ਅੱਛੇ ਡਰਿੰਕਸ। ਲੋਕੇਸ਼ਨ ਬੜੀ ਅੱਛੀ ਹੈ। ਤੁਹਾਨੂੰ ਬੇਨਤੀ ਕਰਦੇ ਹਾਂ ਆਪਦੇ ਵੱਲੋਂ ਵੀ ਇੱਥੇ ਆ ਕੇ ਖਾਣੇ ਵੀ ਖਾਓ, ਆਪਦੇ ਸਨੈਕਸ ਵੀ ਲਓ ਤੇ ਪੂਲ ਟੇਬਲ ਦਾ ਜਿਹੜਾ ਜਿੰਨਾ ਵੀ ਇੰਜੋਏ ਕਰ ਸਕਦੇ ਹੋ ਉਹ ਕਰੋ। ਸਾਡੇ ਸਾਰਿਆਂ ਵੱਲੋਂ ਬੇਨਤੀ।
ਖੁਸ਼ੀ ਵਾਲਾ ਦਿਨ ਆ ਕਿ ਸਾਡੇ ਨਡਾਲੇ ਦੇ ਵਿੱਚ ਬਾਈਟ ਗੈਲਰੀ ਜਿਹੜਾ ਕੈਫੇ ਆ, ਉਹਨਾਂ ਦੇ ਮਾਲਕ ਮੇਰਾ ਵੀਰ ਸਿਮਰਨ, ਇਹਨਾਂ ਵੱਲੋਂ ਇੱਕ ਬਹੁਤ ਅੱਛਾ ਉਪਰਾਲਾ ਸਾਡੇ ਇਲਾਕੇ ਵਾਸਤੇ ਕੀਤਾ ਗਿਆ, ਜਿੱਥੇ ਇੱਕ ਇਹਨਾਂ ਦਾ ਕੈਫੇ ਬਹੁਤ ਅੱਛੇ ਫੂਡ ਦੇ ਨਾਲ ਇਸ ਇਲਾਕੇ ਦੇ ਵਿੱਚ ਮਸ਼ਹੂਰ ਆ, ਉੱਥੇ ਹੀ ਇਹਨਾਂ ਨੇ ਪੂਲ ਟੇਬਲ ਦਾ ਉਪਰਾਲਾ ਲੋਕਾਂ ਦੀ ਐਂਟਰਟੇਨਮੈਂਟ ਦੇ ਲਈ ਕੀਤਾ ਆ। ਜਿਹੜੀਆਂ ਚੀਜ਼ਾਂ ਵੱਡਿਆਂ ਸ਼ਹਿਰਾਂ ਦੇ ਵਿੱਚ, ਜਿੱਦਾਂ ਕਿ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਤੁਸੀਂ ਅਕਸਰ ਉਹਨਾਂ ਦੇ ਰੈਸਟੋਰੈਂਟਾਂ ਦੇ ਵਿੱਚ ਪੂਲ ਟੇਬਲ ਦੇਖਦੇ ਹੋਵੋਗੇ, ਉਹ ਵਾਲੀ ਸਹੂਲਤ ਇੱਕ ਸਾਡੇ ਕਸਬੇ ਦੇ ਵਿੱਚ, ਨਡਾਲੇ ਦੇ ਵਿੱਚ। ਨਡਾਲਾ ਸਾਡਾ ਪਹਿਲਾਂ ਹੀ ਬੜਾ ਗਾਂਹ ਵਧੂ ਐਨ ਆਰ ਆਈ ਭਰਾਵਾਂ ਦੇ ਸਾਰਾ ਏਰੀਆ ਆ ਤੇ ਉੱਥੇ ਇਹ ਸਹੂਲਤ ਆਉਣੀ ਬੜੀ, ਕਿਉਂਕਿ ਜਾਂ ਸਾਡੇ ਬੱਚੇ ਪਹਿਲਾਂ ਕਿਤੇ ਇਸ ਗੇਮ ਨੂੰ ਖੇਡਣਾ ਚਾਹੁੰਦੇ ਸੀ ਤੇ ਜਲੰਧਰ, ਅੰਮ੍ਰਿਤਸਰ ਉਹਨਾਂ ਨੂੰ ਜਾਣਾ ਪੈਂਦਾ ਸੀਗਾ, ਤੇ ਹੁਣ ਉਹ ਇੱਥੇ ਥੋੜੇ ਟਾਈਮ ਦੇ ਵਿੱਚ ਹੀ ਲੋਕਲੀ ਜਿਹੜਾ ਹੈਗਾ ਇਹ ਸਹੂਲਤ ਮਿਲਣਾ ਬਹੁਤ ਅੱਛੀ ਗੱਲ ਆ। ਬੜੀ ਚੰਗੀ ਇਹਨਾਂ ਦੀ ਸੋਚ ਆ, ਕਿਉਂਕਿ ਜਿਹੜੀ ਗੇਮ ਹੈ ਨਾ, ਗੇਮ ਤੁਹਾਨੂੰ ਰਿਲੈਕਸ ਕਰਦੀ ਆ। ਜਦੋਂ ਤੁਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਫ੍ਰੀ ਹੁੰਦੇ ਹੋ ਤੇ ਥੋੜੀ ਦੇਰ ਤੁਸੀਂ ਇੱਕ ਘੰਟਾ, ਦੋ ਘੰਟੇ, ਜਿੰਨਾ ਵੀ ਸਮਾਂ ਆ, ਤੁਸੀਂ ਉਹ ਖੇਡਦੇ ਹੋ ਤੇ ਇੱਕ ਦਿਮਾਗ ਦੀ ਐਕਸਰਸਾਈਜ਼ ਵੀ ਆ, ਠੀਕ ਆ, ਸਰੀਰਕ ਐਕਸਰਸਾਈਜ਼ ਵੀ ਆ ਤੇ ਤੁਸੀਂ ਇਨਡੋਰ ਅ, ਕਈ ਵਾਰ ਬਾਹਰ ਮੌਸਮ ਖਰਾਬ ਵੀ ਆ, ਰਾਤ ਦਾ ਹਨੇਰਾ ਵੀ ਆ, ਤੇ ਇਨਡੋਰ ਇੱਕ ਬਹੁਤ ਅੱਛੀ ਗੇਮ ਆ ਜਿਹੜੀ ਕਿ ਸਾਡੇ ਇਲਾਕੇ ਵਾਸਤੇ ਬੜੀ ਲਾਹੇਵੰਦ ਹੋਊਗੀ। ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਇੱਥੇ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਵੀ ਕਰੂੰਗਾ ਕਿ ਇੱਥੇ ਵਿਜ਼ਿਟ ਜ਼ਰੂਰ ਕਰੋ। ਜਿੱਥੇ ਖਾਣ ਪੀਣ ਦੇ ਨਾਲ ਜਿਹੜੀ ਸਹੂਲਤ ਆ, ਉੱਥੇ ਆਪਣੇ ਬੱਚਿਆਂ ਨੂੰ ਕਹੋ ਕਿ ਅ, ਖੇਡਾਂ ਦੇ ਨਾਲ ਇਹ ਵੀ ਇੱਕ ਅ, ਅੱਛੀ ਗੇਮ ਆ ਤੇ ਉਹਦੇ ਨਾਲ ਨਸ਼ਿਆਂ ਤੋਂ ਵੀ ਚੰਗੀ ਸੁਸਾਇਟੀ ਵਿੱਚ ਬੱਚੇ ਬੈਠਣਗੇ ਤੇ ਚੰਗਾ ਜਿਹੜਾ ਹੈਗਾ ਉਹ ਅ, ਸਮਾਜ ਦੇ ਵਿੱਚ ਆਉਣ ਵਾਲਾ ਸਮਾਂ ਬੱਚੇ ਸਾਡੇ ਵਿਚਰਨਗੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਇਹਨਾਂ ਨੂੰ ਵਧਾਈ ਦਿੰਦਾ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਵਿਜ਼ਿਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਵੀਰ ਹਰਸਿਮਰਨਜੀਤ ਸਿੰਘ ਬਾਈਟਸ ਗੈਲਰੀ ਤੋਂ। ਤੁਹਾਡੇ ਸ਼ਹਿਰ 'ਚ ਅਸੀਂ ਨਵਾਂ ਤੋਹਫਾ ਲੈ ਕੇ ਆਏ ਹੈਗੇ ਆ ਜੀ ਪੂਲ ਟੇਬਲ ਦਾ। ਪਿਛਲੇ ਇੱਕ ਸਾਲ ਤੋਂ ਅਸੀਂ ਤੁਹਾਡੇ ਸ਼ਹਿਰ ਦੇ ਵਿੱਚ ਤੁਹਾਡੀ ਆਪਣੀ ਕਮਿਊਨਿਟੀ ਸਾਲ ਤੋਂ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਆ ਜੀ। ਤੁਸੀਂ ਸਾਡੇ ਫੂਡ ਨੂੰ ਬਹੁਤ ਮਾਣ ਦਿੱਤਾ, ਉਹਦੇ ਤੇ ਨਜ਼ਰ ਰੱਖਦੇ ਹੋਏ ਜੋ ਕਿ ਸਾਡੇ ਬੱਚਿਆਂ ਦੀ, ਛੋਟੇ ਵੀਰਾਂ ਦੀ, ਵੱਡੇ ਭੈਣਾਂ ਦੀ, ਭਰਾਵਾਂ ਦੀ ਡਿਮਾਂਡ ਸੀਗੀ ਕਿ ਸਾਡੇ ਸ਼ਹਿਰ 'ਚ ਇੱਕ ਨਵੀਂ ਚੀਜ਼ ਲੈ ਕੇ ਆਈ ਜਾਵੇ, ਜੋ ਕਿ ਅਸੀਂ ਹੁਣ ਨਵਾਂ ਤੋਹਫਾ ਲੈ ਕੇ ਆਏ ਪੂਲ ਟੇਬਲ ਦਾ ਜੀ। ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਆਪਣੇ ਐਂਟਰਟੇਨਮੈਂਟ ਨੂੰ ਵਧਾਓ ਅੱਗੇ ਤੇ ਸਾਡੇ ਰੈਸਟੋਰੈਂਟ ਨੂੰ ਇੰਨਾ ਪਿਆਰ ਦਿੱਤਾ ਪਿਛਲੇ ਇੱਕ ਸਾਲ ਤੋਂ, ਉੱਦਾਂ ਹੀ ਪਲੀਜ਼ ਤੁਸੀਂ ਆਪਣਾ ਟਾਈਮ ਕੱਢ ਕੇ ਇੱਥੇ ਵਿਜ਼ਿਟ ਕਰੋ। ਧੰਨਵਾਦ।